ਇੱਕ ਪਾਸੇ ਸਰਕਾਰ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਚੰਗਾ ਕੰਮ ਵੀ ਕਰ ਰਹੀ ਹੈ, ਕਿਸਾਨਾਂ ਦੀਆਂ ਟੇਲਾਂ ਤੱਕ ਪਾਣੀ ਪਹੁੰਚਾਉਣ ਦਾ ਦਾਅਵਾ ਤੇ ਕਿਸਾਨਾਂ ਦੇ ਵਿੱਚ ਖੁਸ਼ੀ ਨਜ਼ਰ ਆ ਰਹੀ ਹੈ, ਪਰ ਦੂਜੇ ਪਾਸੇ ਪੂਰੇ ਪੰਜਾਬ ਨੂੰ ਖੁਸ਼ ਕਰਦੇ ਹੋਏ ਮੁੱਖ ਮੰਤਰੀ ਮਾਨ ਦੇ ਜ਼ਿਲ੍ਹੇ ਤੋਂ ਇੱਕ ਅਜਿਹੀ ਵੀਡੀਓ ਸਾਹਮਣੇ ਆਈ ਹੈ ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਉਸ ਵੀਡੀਓ ਦੇ ਵਿੱਚ ਕਿਸਾਨ ਦੇ ਖੇਤ ਦੇ ਵਿੱਚ ਅਜਿਹਾ ਪਾਣੀ ਹੈ ਜਿਸ ਨੂੰ ਨਾ ਤਾਂ ਉਹ ਪੀ ਸਕਦਾ ਏ ਤੇ ਉਹਦਾ ਫਸਲ ਦੇ ਉੱਤੇ ਵੀ ਬਹੁਤ ਨੁਕਸਾਨ ਹੈ। ਇਹ ਵੀਡੀਓ ਸਾਹਮਣੇ ਆਈ ਹੈ ਸੰਗਰੂਰ ਦੇ ਭਵਾਨੀਗੜ੍ਹ ਬਲਾਕ ਦੇ ਪਿੰਡ ਆਲੋ ਪਰਖ ਦੀ, ਜਿੱਥੋਂ ਦੇ ਕਿਸਾਨ ਕੁਲਵਿੰਦਰ ਸਿੰਘ ਦੇ ਖੇਤਾਂ ਦੇ ਵਿੱਚੋਂ ਨਿਕਲ ਰਿਹਾ ਹੈ ਲਾਲ ਰੰਗ ਦਾ ਕੈਮੀਕਲ ਵਾਲਾ ਪਾਣੀ। ਕਿਸਾਨ ਕੁਲਵਿੰਦਰ ਸਿੰਘ ਦਾ ਕਹਿਣਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਇਸੇ ਤਰ੍ਹਾਂ ਮੇਰੇ ਖੇਤ ਅਤੇ ਆਸ-ਪਾਸ ਦੇ ਕਿਸਾਨਾਂ ਦੇ ਖੇਤਾਂ 'ਚ ਪਾਣੀ ਨਿਕਲ ਰਿਹਾ ਹੈ। ਕਿਸਾਨ ਨੇ ਦੱਸਿਆ ਕਿ ਉਹਨਾਂ ਦੇ ਖੇਤਾਂ ਤੋਂ ਤਕਰੀਬਨ 500 ਮੀਟਰ ਦੂਰ ਲੱਗੀ ਹੋਈ ਇੱਕ ਲਾਲ ਰੰਗ ਬਣਾਉਣ ਵਾਲੀ ਫੈਕਟਰੀ ਸੀ, ਜੋ ਹੁਣ ਕਈ ਸਾਲਾਂ ਤੋਂ ਬੰਦ ਹੋ ਗਈ ਹੈ, ਪਰ ਉੱਥੋਂ ਦੀ ਫੈਕਟਰੀ ਦਾ ਕੋਈ ਨਾਮੋ ਨਿਸ਼ਾਨ ਤਾਂ ਨਹੀਂ ਰਿਹਾ, ਪਰ ਧਰਤੀ ਹੇਠਲਾ ਪਾਣੀ ਜ਼ਹਿਰੀਲਾ ਕਰ ਦਿੱਤਾ ਹੈ, ਜਿਸ ਦੇ ਚੱਲਦੇ ਸਾਡੀਆਂ ਫਸਲਾਂ ਖਰਾਬ ਹੋ ਰਹੀਆਂ ਨੇ ਤੇ ਪਾਣੀ ਅਸੀਂ ਕਿਤੇ ਵੀ ਵਰਤ ਨਹੀਂ ਸਕਦੇ। ਹੋਰ ਕੀ ਕੁਝ ਬੋਲੇ ਕਿਸਾਨ, ਆਓ ਸੁਣਦੇ ਹਾਂ।
ਵੀਰ ਜੀ, ਕੀ ਨਾਮ ਹੈ ਆਪਣਾ?
ਕੁਲਵਿੰਦਰ ਸਿੰਘ ਨਾਮ ਹੈ ਬਾਈ ਜੀ ਮੇਰਾ, ਬਲਾਕ ਭਵਾਨੀਗੜ੍ਹ BKU Rajewal ਦਾ ਬਲਾਕ ਪ੍ਰਧਾਨ ਆ ਮੈਂ।
ਭਾਈ ਜੀ, ਕੀ ਸਮੱਸਿਆ ਜਿਹੜੀ ਇਸ ਸਮੇਂ ਇਸ ਖੇਤ ਦੇ ਵਿੱਚ ਆ ਰਹੀ ਹੈਗੀ?
ਇੱਥੇ ਬਾਈ ਜੀ ਸਾਡੇ ਨੇੜੇ ਇੱਕ ਨਾ ਭਵਾਨੀਗੜ੍ਹ ਦੇ ਪਿੰਡ ਆਲੋ ਅਰਖਾ, ਇੱਥੇ ਪਹਿਲਾਂ ਇੱਕ ਮਠਾੜੂ ਕੈਮੀਕਲ ਫੈਕਟਰੀ ਲੱਗੀ ਹੋਈ ਸੀ, ਜਿਨ੍ਹਾਂ ਨੇ ਆਪਣਾ ਕੈਮੀਕਲ ਵਾਲਾ ਪਾਣੀ ਜਿਹੜਾ ਧਰਤੀ 'ਚ ਪਾਤਾ। ਉਹਦੇ ਨੇੜੇ ਨੇੜੇ ਜਿੰਨੇ ਵੀ ਖੇਤ ਨੇ ਉਹਨਾਂ ਦੇ ਸਾਰੇ ਬੋਰਵੈਲਾਂ 'ਚੋਂ ਜਿਹੜਾ ਪਾਣੀ ਹੈ ਕੈਮੀਕਲ ਵਾਲਾ ਨਿਕਲ ਰਿਹਾ। ਉਹਦੇ ਨਾਲ ਖੇਤਾਂ ਦਾ ਵੀ ਨੁਕਸਾਨ ਹੋ ਰਿਹਾ, ਜਿਹੜੇ ਕਿਸਾਨ ਉੱਥੇ ਕੰਮ ਕਰਦੇ ਨੇ, ਮਜ਼ਦੂਰ ਕੰਮ ਕਰਦੇ ਨੇ, ਉਹਨਾਂ ਦਾ ਵੀ ਨੁਕਸਾਨ ਹੋ ਰਿਹਾ। ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ। ਕੈਮੀਕਲ ਵਾਲੇ ਪਾਣੀ ਕਰਕੇ ਜਿਹੜਾ ਕਿਸਾਨ ਆ ਉਹਦਾ ਜਿਹੜਾ ਫਸਲ ਦਾ ਝਾੜ ਆ ਉਹ ਦਿਨ ਪਰ ਦਿਨ ਘਟਦਾ ਜਾ ਰਿਹਾ, ਕਿਸਾਨ ਦਾ ਨੁਕਸਾਨ ਹੋ ਰਿਹਾ। ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ। DC ਸਾਹਿਬ ਕੋਲੇ, ADC ਸਾਹਿਬ ਕੋਲੇ, SDM ਸਾਹਿਬ ਕੋਲੇ ਅਸੀਂ ਬਹੁਤ ਵਾਰ ਗਏ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਕਿਸਾਨ ਆ ਜਿਹੜਾ ਉਹ ਇਸ ਟਾਈਮ ਮਤਲਬ ਕਰਜ਼ਾਈ ਹੋਣ ਦੇ ਕੰਢੇ ਹੋਇਆ ਪਿਆ।
ਠੀਕ ਹੈ, ਤਾਂ ਹੁਣ ਹੱਲ ਕੀ ਦੇਖਦੇ ਹੋ ਇਹਦਾ?
ਹੱਲ ਇਹ ਆ ਵੀ ਸਰਕਾਰ ਕੋਲੇ ਬਾਈ ਜੀ ਬਹੁਤ ਰਾਹਤ ਫੰਡ ਹੁੰਦੇ ਨੇ। ਸਰਕਾਰ ਬਾਈ ਇਹਨੂੰ, ਬਾਈ ਉਹਨਾਂ ਦੇ ਜਿੰਨੇ ਬੋਰ ਨੇ ਇਹਨਾਂ ਦੇ ਬੋਰਵੈੱਲ ਕਰਵਾ ਕੇ ਦੇਵੇ, ਨਹਿਰੀ ਪਾਣੀ ਦੀ ਵਿਵਸਥਾ ਕਰਾ ਕੇ ਦੇਵੇ। ਜਿਹੜੇ ਇਹਨਾਂ ਦੇ ਉੱਚੇ ਖੇਤ ਨੇ ਜਿੱਥੇ ਨਹਿਰੀ ਪਾਣੀ ਨਹੀਂ ਚੜ੍ਹਦਾ, ਉੱਥੇ ਇਹਨਾਂ ਨੂੰ ਨਹਿਰ 'ਚੋਂ ਸਿੱਧਾ ਪਾਣੀ ਚੱਕ ਕੇ ਆਪਦੇ ਖੇਤਾਂ ਨੂੰ ਲਾਉਣ ਵਾਸਤੇ ਕੋਈ ਮਨਜ਼ੂਰੀ ਸਿਸਟਮ ਦੇਵੇ DC, ਵੀ ਜਦੋਂ ਨਹਿਰ ਦਾ ਪਾਣੀ ਆ ਰਿਹਾ ਹੋਵੇ ਇਹ ਆਪਣਾ ਬੋਰਵੈੱਲ ਲਾ ਕੇ, ਕੋਈ ਪੱਖਾ ਸਿਸਟਮ ਲਾ ਕੇ, ਮੋਟਰ ਲਾ ਕੇ ਨਹਿਰ 'ਚੋਂ ਪਾਣੀ ਚੱਕ ਕੇ ਆਪਦੇ ਖੇਤਾਂ ਨੂੰ ਲਾ ਸਕਣ। ਇਹਨਾਂ ਨੂੰ ਨਹਿਰੀ ਵਿਭਾਗ ਆ ਜਿਹੜਾ ਉਹ ਰੋਕੇ ਨਾ, ਇਹਦੀ ਮਨਜ਼ੂਰੀ DC ਸਾਹਿਬ ਦੇਣ।